ਮੈਂ ਜੌਨ ਕੋਟਲੀ, ਪ੍ਰੈਜ਼ੀਡੈਂਟ ਮਸੀਹ ਭਾਈਚਾਰੇ ਤੋਂ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਿਹਾ ਆਪਣੇ ਮਸੀਹ ਸਮਾਜ ਦੀ।
ਥੋੜ੍ਹਾ ਅੱਗੇ ਆ ਜਾਓ। ਹਾਂਜੀ, ਹਾਂਜੀ। ਔਰ ਸਰ, ਕੀ ਮਾਮਲਾ ਹੈਗਾ?
ਮਾਮਲਾ ਹੈ ਕਿ ਅੱਜ ਤੋਂ ਅਗਰ ਕੋਈ ਇੱਕ ਸਾਲ ਪਿੱਛੇ ਚੱਲ ਜਾਈਏ ਤੇ ਸਾਡੇ ਅਪੋਸਟਲ ਸੁਖਪਾਲ ਹੋਣਾਂ ਚਰਚ ਦੇ ਵਿੱਚ ਜਿਹੜਾ ਸੀ ਕੁਛ ਸ਼ਰਾਰਤੀ ਨਿਹੰਗ ਸਿੰਘਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ, ਜਿਹਦੇ ਵਿੱਚ ਬਹੁਤ ਸਾਰੇ ਲੋਕ ਜ਼ਖਮੀ ਵੀ ਹੋਏ ਸੀ। ਔਰ ਜਦੋਂ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਕੇ ਜਦੋਂ ਉਹਨਾਂ ਦੇ ਉੱਪਰ ਅਸੀਂ ਪਰਚੇ ਦਰਜ ਕਰਾ ਕੇ, ਉਹਨਾਂ ਦੇ 10-15 ਲੋਕ ਸੀਗੇ ਜਿਨ੍ਹਾਂ ਨੇ ਉਹ ਸੁਖਪਾਲ ਹੋਣਾਂ ਚਰਚ ਉੱਪਰ ਹਮਲਾ ਕੀਤਾ ਸੀ। ਔਰ ਅਸੀਂ ਜਿਹੜਾ ਆ ਉਹਨਾਂ ਦੇ ਵਿੱਚੋਂ ਪੰਜ ਕੁ ਜਿਹੜੇ ਸੀਗੇ ਦੋਸ਼ੀ ਗ੍ਰਿਫਤਾਰ ਹੋਏ ਸੀ ਔਰ ਜਿਹੜੇ ਬਾਕੀ 9-10 ਦੋਸ਼ੀ ਸੀਗੇ ਉਹ ਬਾਹਰ ਘੁੰਮ ਰਹੇ ਸੀਗੇ। ਸੋ ਸਾਨੂੰ ਇਸ ਗੱਲ ਦੇ ਉੱਪਰ ਪੂਰਾ ਸ਼ੱਕ ਆ ਕਿ ਅਸੀਂ ਮਸੀਹ ਭਾਈਚਾਰੇ ਦੇ ਹੱਕਾਂ ਲਈ ਗੱਲ ਕਰਦੇ ਹਾਂ ਔਰ ਜਿਹੜੇ ਸ਼ਰਾਰਤੀ ਲੋਕ ਨੇ ਸਾਡੇ ਸਮਾਜ ਦੇ ਅੰਦਰ ਜਿਹੜਾ ਆ ਨਫ਼ਰਤ ਦੀ ਭਾਵਨਾ ਦਾ ਬੀਜ ਬੋਂਦੇ ਨੇ, ਅਸੀਂ ਉਹਨਾਂ ਉੱਪਰ ਜਿਹੜੇ ਕਾਨੂੰਨੀ ਕਾਰਵਾਈ ਦੇ ਤਰੀਕੇ ਨਾਲ ਸਖਤ ਕਾਰਵਾਈ ਕਰਵਾਈ ਸੀ। ਔਰ ਕਿਉਂਕਿ ਉਹ ਪਰਚਾ ਜਿਹੜਾ ਸੀ ਮੇਰੇ ਬਿਆਨਾਂ ਦੇ ਉੱਪਰ ਦਰਜ ਹੋਇਆ ਸੀ ਔਰ ਮੇਰੇ ਉੱਪਰ ਉਹਨਾਂ ਜਿਹੜਾ ਸੀਗਾ ਉਹਨਾਂ ਲੋਕਾਂ ਵੱਲੋਂ ਬਹੁਤ ਦਬਾਅ ਪਾਇਆ ਜਾਂਦਾ ਰਿਹਾ ਸੀਗਾ ਕਿ ਤੁਸੀਂ ਰਾਜੀਨਾਮਾ ਕਰੋ, ਸਾਨੂੰ ਉਹ ਜੇਲ੍ਹਾਂ ਦੇ ਵਿੱਚੋਂ ਬਾਹਰ ਕਢਾਓ ਜਾਂ ਪਰਚਾ ਕੈਂਸਲ ਕਰਾਓ। ਬਹੁਤ ਸਾਰੇ ਭਾਰੀ ਲਾਲਚ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਹਦੇ ਬਾਵਜੂਦ ਵੀ ਅਸੀਂ ਸੱਚਾਈ ਦੇ ਉੱਪਰ ਖੜੇ ਰਹੇ। ਅਸੀਂ ਇਹ ਕਦੀ ਵੀ ਇਹ ਜਿਹੜਾ ਸੀ ਗਲਤ ਲੋਕਾਂ ਦੇ ਨਾਲ ਸਮਝੌਤਾ ਨਹੀਂ ਕਰਾਂਗੇ, ਕਿਉਂਕਿ ਕਾਨੂੰਨ ਨੇ ਉਹਨਾਂ ਨੂੰ ਉਹਨਾਂ ਦੀ ਜਿਹੜਾ ਜ਼ੁਰਮ ਕੀਤਾ ਸੀ ਉਹਦੀ ਸਜ਼ਾ ਦਿੱਤੀ ਆ। ਸੋ ਇਸ ਕਰਕੇ ਸਾਡੇ ਉੱਪਰ ਦਬਾਅ ਪਾਇਆ ਜਾਂਦਾ ਰਿਹਾ ਸੀ ਔਰ ਜਦੋਂ ਉਸ ਦਬਾਅ ਨੂੰ ਅਸੀਂ ਨਹੀਂ ਝੱਲਿਆ, ਅਸੀਂ ਉਹਨਾਂ ਦੇ ਨਾਲ ਰਾਜੀਨਾਮਾ ਕਰਨ ਲਈ ਤਿਆਰ ਨਹੀਂ ਹੋਏ, ਤੇ ਸਾਨੂੰ ਇਦਾਂ ਲੱਗਦਾ ਹੈ ਕਿ ਆਹ ਜਿਹੜੀ ਬੀਤੀ ਰਾਤ ਆ 14 ਤਰੀਕ ਦੀ ਜਿਹੜਾ ਸੀ ਕੀ ਆ, ਬਲਕਿ 1 ਵੱਜ ਕੇ 20 ਮਿੰਟ ਦਾ ਇਹ ਹਾਦਸਾ ਹੈ, 15 ਤਰੀਕ ਜਿਹੜੀ ਆ ਉਹ ਹੋ ਚੁੱਕੀ ਸੀ। ਉਦੋਂ ਕੁਝ ਸ਼ਰਾਰਤੀ ਦੋ ਲੋਕ ਆਏ ਨੇ ਟੂ ਵੀਲਰ ਤੇ ਔਰ ਉਹਨਾਂ ਨੇ ਪੈਟਰੋਲ ਸੁੱਟ ਕੇ ਸਾਡੇ ਘਰ ਨੂੰ ਔਰ ਮੇਰੇ ਪਰਿਵਾਰ ਨੂੰ ਔਰ ਮੈਨੂੰ ਜਿਹੜਾ ਹੈ ਉਹ ਬੁਰੀ ਤਰ੍ਹਾਂ ਜਲਾ ਕੇ ਮਾਰ ਦੇਣ ਦੀ ਕੋਸ਼ਿਸ਼ ਕੀਤੀ ਆ। ਔਰ ਉਹਦੇ ਨਾਲ ਨਾਲ ਜਿੱਥੇ ਗੇਟ ਸਾਡਾ ਸੜਿਆ, ਅੰਦਰੋਂ ਵੀ ਜਿਹੜਾ ਸਾਡਾ ਜਲ ਗਿਆ ਹੈ ਔਰ ਗੱਡੀ ਵੀ ਮੇਰੀ ਜਿਹੜੀ ਬਾਹਰ ਖੜੀ ਸੀ ਉਹ ਵੀ ਬੁਰੀ ਤਰ੍ਹਾਂ ਜਲ ਗਈ ਹੈ। ਔਰ ਗਨੀਮਤ ਇਹ ਰਹੀ ਹੈ ਕਿ ਇਹ ਜਿਹੜੇ ਮੇਰੇ ਉੱਪਰ ਕਿਰਾਏਦਾਰ ਸੀ ਜਾਂ ਮੇਰੇ ਮੁਹੱਲਾ ਨਿਵਾਸੀ ਸੀ, ਇਹਨਾਂ ਨੇ ਬਹੁਤ ਸਾਰਾ ਸ਼ੋਰ ਮਚਾ ਕੇ ਮਦਦ ਕੀਤੀ ਔਰ ਕੋਈ ਪਾਣੀ ਦੀਆਂ ਬਾਲਟੀਆਂ ਲੈ ਕੇ ਆਇਆ, ਕੋਈ ਰੇਤ ਲੈ ਕੇ ਆਇਆ, ਕਿਸੇ ਨੇ ਮੋਟਰ ਚਲਾ ਕੇ, ਕਿਸੇ ਨੇ ਬਹੁਤ ਮਿਹਨਤ ਮੁਸ਼ੱਕਤ ਕਰਨ ਦੇ ਬਾਅਦ ਤਕਰੀਬਨ 1 ਘੰਟੇ ਦੀ ਮਿਹਨਤ ਦੇ ਬਾਅਦ ਜਿਹੜਾ ਸੀ ਅੱਗ ਤੇ ਕਾਬੂ ਪਾ ਲਿਆ ਗਿਆ, ਜਿਹਦੇ ਕਾਰਨ ਕਰਕੇ ਮੇਰੀ ਔਰ ਮੇਰੇ ਪਰਿਵਾਰ ਦੀ ਜਾਨ ਬੜੀ ਮੁਸ਼ਕਲ ਨਾਲ ਬਚੀ। ਮੰਗ ਪ੍ਰਸ਼ਾਸਨ ਤੋਂ ਇਹੀ ਆ ਕਿ ਜਿਹੜੇ ਦੋਸ਼ੀ, ਜਿਹੜੇ ਰੈਡੀਕਲਸ ਨੇ, ਜਿਹੜੇ ਸਮਾਜ ਦੇ ਅੰਦਰ ਜਿਹੜੀ ਨਫ਼ਰਤ ਦੀ ਭਾਵਨਾ ਦਾ ਬੀਜ ਬੋਂਦੇ ਨੇ, ਜੇਕਰ ਅਸੀਂ ਸਮਾਜ ਨੂੰ ਸ਼ਾਂਤਮਈ ਤਰੀਕੇ ਨਾਲ ਚਲਾਉਣਾ ਚਾਹੁੰਦੇ ਹਾਂ, ਸਮਾਜ ਦੇ ਅੰਦਰ ਸ਼ਾਂਤੀ ਨਾਲ ਆਪਣੇ ਭਾਈਚਾਰੇ ਦਾ, ਆਪਣੇ ਪਰਮੇਸ਼ਵਰ ਦਾ ਨਾਂ ਸ਼ਾਂਤੀ ਨਾਲ ਲੈਣਾ ਚਾਹੁੰਦੇ ਹਾਂ ਔਰ ਅਸੀਂ ਕਾਨੂੰਨ ਦੇ ਤਹਿਤ, ਕਾਨੂੰਨ ਦੀ ਮਰਿਆਦਾ ਦੇ ਅੰਦਰ ਰਹਿ ਕੇ ਹਮੇਸ਼ਾ ਕੰਮ ਕਰਦੇ ਹਾਂ, ਤੇ ਜਿਹੜੇ ਲੋਕ ਸਾਨੂੰ ਜਿਹੜੇ ਆ ਹਮੇਸ਼ਾ ਨਿਸ਼ਾਨੇ ਤੇ ਲੈ ਕੇ ਆਉਂਦੇ ਨੇ, ਉਹ ਸ਼ਰਾਰਤੀ ਲੋਕ ਜਿਹੜੇ ਆ, ਫੌਰੀ ਤੌਰ ਤੇ ਪ੍ਰਸ਼ਾਸਨ ਨੂੰ ਚਾਹੀਦਾ ਆ ਕਿ ਫੌਰੀ ਤੌਰ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ, ਉਹਨਾਂ ਦੀ ਸਰਚ ਕਰਕੇ, ਉਹਨਾਂ ਦੀ ਭਾਲ ਕਰਕੇ ਉਹਨਾਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕਰੇ। ਔਰ ਮੈਂ ਵੀ